ਪਠਾਨਕੋਟ ਜ਼ਿਲ੍ਹੇ ਦੇ ਪਿੰਡ ਗੋਬਿੰਦਸਰ ਵਿਖੇ ਖੇਤੀਬਾੜੀ ਦੇ ਨਾਲ ਜਿਹੜੇ ਸਹਾਇਕ ਧੰਦੇ ਜੁੜਦੇ ਆ, ਉਹਨਾਂ ਦੀ ਸਿਖਲਾਈ ਲਈ, ਉਹਨਾਂ ਦੀ ਅਵੇਅਰਨੈਸ ਲਈ ਕੈਂਪ ਲਾਇਆ ਗਿਆ ਪਿੰਡ ਗੋਬਿੰਦਸਰ ਦੇ ਅੰਦਰ। ਔਰ ਤੁਸੀਂ ਦੇਖਿਆ ਵੀ ਵੱਖ-ਵੱਖ ਪਿੰਡਾਂ ਚੋਂ ਕਾਫੀ ਕਿਸਾਨ ਇਸ ਕੈਂਪ 'ਚ ਆਏ ਆ ਔਰ ਸਹਾਇਕ ਧੰਦੇ ਜਿਹੜੇ ਖੇਤੀਬਾੜੀ ਨਾਲ ਜੁੜਦੇ ਆ, ਉਹਨਾਂ ਦੇ ਲਈ ਜਿਹੜੀ ਉਹ ਇੱਥੋਂ ਗਾਈਡਲਾਈਨ ਲੈ ਕੇ, ਸਿੱਖਿਆ ਲੈ ਕੇ, ਪ੍ਰੇਰਨਾ ਲੈ ਕੇ ਔਰ ਅਗਵਾਈ ਲੈ ਕੇ ਕਾਫੀ ਕਿਸਾਨ ਗਏ ਆ। ਸੋ ਲਗਾਤਾਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜਿਸ ਤਰ੍ਹਾਂ ਪੰਜਾਬ ਦੇ ਵੱਖ-ਵੱਖ ਵਰਗਾਂ ਦੇ ਸਵਾਲਾਂ ਨੂੰ ਲੈ ਕੇ ਉਹ ਹਮੇਸ਼ਾ ਤਤਪਰ ਰਹਿੰਦੇ ਆ, ਹਮੇਸ਼ਾ ਵੱਡੇ ਇਰਾਦੇ ਨਾਲ ਫੈਸਲੇ ਕਰਦੇ ਆ। ਸੋ ਖੇਤੀਬਾੜੀ ਸਾਡੇ ਪੰਜਾਬ ਦੀ, ਸਾਡੀ ਮੇਜਰ ਇਕੋਨਮੀ ਦਾ ਪਾਰਟ ਹੈਗਾ ਆ। ਸੋ ਇਹ ਜਿੱਥੇ ਝੋਨਾ, ਕਣਕ ਕਿਸਾਨ ਬੀਜਦੇ ਆ, ਉਹਦੇ ਨਾਲ ਦੀ ਨਾਲ ਜਿਹੜਾ ਛੋਟਾ ਕਿਸਾਨ ਆ ਖਾਸ ਕਰਕੇ, ਉਹ ਸਹਾਇਕ ਧੰਦੇ ਵੀ ਕਾਫੀ ਖੇਤੀਬਾੜੀ ਨਾਲ ਜੁੜਵੇਂ, ਜਿਵੇਂ ਕੋਈ ਮੱਛੀ ਪਾਲਣ ਦਾ, ਪੋਲਟਰੀ ਦਾ, ਕੋਈ ਮਤਲਬ ਜਿਹੜਾ ਉਹ ਖੁੰਬਾਂ ਦਾ ਹੈਗਾ ਆ। ਸੋ ਇਹ ਕਾਫੀ ਕੁਝ ਇਸ ਤਰ੍ਹਾਂ ਦੇ ਜਿਹੜੇ ਕੰਮ ਨੇ ਜਿਹਦੇ ਅੰਦਰ ਰੁਚੀ ਦਿਖਾਉਂਦਾ, ਸੋ ਜਿਨ੍ਹਾਂ ਦੇ ਵਿੱਚੋਂ ਉਹਨੂੰ ਕਾਫੀ ਆਰਥਿਕ ਲਾਭ ਵੀ ਮਿਲਦਾ। ਸੋ ਅੱਜ ਇਹ ਕੈਂਪ ਲੱਗਿਆ। ਇਸ ਕੈਂਪ ਦੇ ਅੰਦਰ ਵੱਡੇ ਅਧਿਕਾਰੀ ਸਾਹਿਬਾਨ ਵੀ ਆਏ ਨੇ, ਵੱਖ-ਵੱਖ ਮਹਿਕਮਿਆਂ ਦੇ, ਖੇਤੀਬਾੜੀ ਵਿਭਾਗ ਦੇ, ਪਸ਼ੂ ਪਾਲਣ ਵਿਭਾਗ ਦੇ, ਹੋਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਸਾਡੇ ਨਾਲ ਡਿਪਾਰਟਮੈਂਟ ਜੁੜਦੇ ਆ, ਉਹ ਵੀ ਇੱਥੇ ਆਏ ਨੇ। ਸੋ ਚੰਗਾ ਉੱਦਮ ਔਰ ਮੈਂ ਸਮਝਦਾ ਵੀ ਇਹਦੇ ਤੋਂ ਚੰਗੀ ਪ੍ਰੇਰਨਾ ਲੈ ਕੇ ਕਿਸਾਨ ਜਿਹੜੇ ਆ ਉਹ ਜਾਣਗੇ। ਪਠਾਨਕੋਟ ਜ਼ਿਲ੍ਹੇ ਦੇ ਪਿੰਡ ਗੋਬਿੰਦਸਰ ਵਿਖੇ ਖੇਤੀਬਾੜੀ ਦੇ ਨਾਲ ਜਿਹੜੇ ਸਹਾਇਕ ਧੰਦੇ ਜੁੜਦੇ ਆ, ਉਹਨਾਂ ਦੀ ਸਿਖਲਾਈ ਲਈ, ਉਹਨਾਂ ਦੀ ਅਵੇਅਰਨੈਸ ਲਈ ਕੈਂਪ ਲਾਇਆ ਗਿਆ ਪਿੰਡ ਗੋਬਿੰਦਸਰ ਦੇ ਅੰਦਰ। ਔਰ ਤੁਸੀਂ ਦੇਖਿਆ ਵੀ ਵੱਖ-ਵੱਖ ਪਿੰਡਾਂ ਚੋਂ ਕਾਫੀ ਕਿਸਾਨ ਇਸ ਕੈਂਪ 'ਚ ਆਏ ਆ ਔਰ ਸਹਾਇਕ ਧੰਦੇ ਜਿਹੜੇ ਖੇਤੀਬਾੜੀ ਨਾਲ ਜੁੜਦੇ ਆ, ਉਹਨਾਂ ਦੇ ਲਈ ਜਿਹੜੀ ਉਹ ਇੱਥੋਂ ਗਾਈਡਲਾਈਨ ਲੈ ਕੇ, ਸਿੱਖਿਆ ਲੈ ਕੇ, ਪ੍ਰੇਰਨਾ ਲੈ ਕੇ ਔਰ ਅਗਵਾਈ ਲੈ ਕੇ ਕਾਫੀ ਕਿਸਾਨ ਗਏ ਆ। ਸੋ ਲਗਾਤਾਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜਿਸ ਤਰ੍ਹਾਂ ਪੰਜਾਬ ਦੇ ਵੱਖ-ਵੱਖ ਵਰਗਾਂ ਦੇ ਸਵਾਲਾਂ ਨੂੰ ਲੈ ਕੇ ਉਹ ਹਮੇਸ਼ਾ ਤਤਪਰ ਰਹਿੰਦੇ ਆ, ਹਮੇਸ਼ਾ ਵੱਡੇ ਇਰਾਦੇ ਨਾਲ ਫੈਸਲੇ ਕਰਦੇ ਆ। ਸੋ ਖੇਤੀਬਾੜੀ ਸਾਡੇ ਪੰਜਾਬ ਦੀ, ਸਾਡੀ ਮੇਜਰ ਇਕੋਨਮੀ ਦਾ ਪਾਰਟ ਹੈਗਾ ਆ। ਸੋ ਇਹ ਜਿੱਥੇ ਝੋਨਾ, ਕਣਕ ਕਿਸਾਨ ਬੀਜਦੇ ਆ, ਉਹਦੇ ਨਾਲ ਦੀ ਨਾਲ ਜਿਹੜਾ ਛੋਟਾ ਕਿਸਾਨ ਆ ਖਾਸ ਕਰਕੇ, ਉਹ ਸਹਾਇਕ ਧੰਦੇ ਵੀ ਕਾਫੀ ਖੇਤੀਬਾੜੀ ਨਾਲ ਜੁੜਵੇਂ, ਜਿਵੇਂ ਕੋਈ ਮੱਛੀ ਪਾਲਣ ਦਾ, ਪੋਲਟਰੀ ਦਾ, ਕੋਈ ਮਤਲਬ ਜਿਹੜਾ ਉਹ ਖੁੰਬਾਂ ਦਾ ਹੈਗਾ ਆ। ਸੋ ਇਹ ਕਾਫੀ ਕੁਝ ਇਸ ਤਰ੍ਹਾਂ ਦੇ ਜਿਹੜੇ ਕੰਮ ਨੇ ਜਿਹਦੇ ਅੰਦਰ ਰੁਚੀ ਦਿਖਾਉਂਦਾ, ਸੋ ਜਿਨ੍ਹਾਂ ਦੇ ਵਿੱਚੋਂ ਉਹਨੂੰ ਕਾਫੀ ਆਰਥਿਕ ਲਾਭ ਵੀ ਮਿਲਦਾ। ਸੋ ਅੱਜ ਇਹ ਕੈਂਪ ਲੱਗਿਆ। ਇਸ ਕੈਂਪ ਦੇ ਅੰਦਰ ਵੱਡੇ ਅਧਿਕਾਰੀ ਸਾਹਿਬਾਨ ਵੀ ਆਏ ਨੇ, ਵੱਖ-ਵੱਖ ਮਹਿਕਮਿਆਂ ਦੇ, ਖੇਤੀਬਾੜੀ ਵਿਭਾਗ ਦੇ।